ਸਤਿ ਸ੍ਰੀ ਅਕਾਲ ਜੀ। ਅੱਜ ਦੇਖੋ, ਅੱਜ ਦੀ ਜਿਹੜੀ ਵਿੰਟਰ ਕਲੈਕਸ਼ਨ ਹੈਗੀ ਆ, ਉਹ 199 ਰੁਪਏ ਤੋਂ ਸਟਾਰਟ ਹੈਗੀ ਆ। ਇੱਥੇ Buy 1 Get 1 ਦਾ ਜਿਹੜਾ ਆਫਰ ਹੈਗਾ, ਉਹ 12 ਮਹੀਨੇ 30 ਦਿਨ ਚੱਲਦਾ ਹੀ ਰਹਿੰਦਾ ਹੁੰਦਾ ਗਾ। ਸਾਰੀ ਚੀਜ਼ ਦਾ ਮੈਂ ਤੁਹਾਨੂੰ ਜਿਹੜਾ ਟੈਗ ਹੈਗਾ ਪ੍ਰਾਈਸ ਦਾ, ਉਹ ਦਿਖਾਉਂਗੀ ਕੈਮਰੇ ਦੇ ਵਿੱਚ ਸ਼ੋਅ ਕਰਕੇ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਰਹੇ। ਦੇਖੋ, ਜਿਹੜਾ ਇਹ ਆਫਰ ਆ Buy 1 Get 1 Free ਚੱਲ ਰਿਹਾ, ਮਤਲਬ ਕਿ ਜਿੰਨਾ ਵੀ ਕਿਸੇ ਚੀਜ਼ ਦਾ ਪ੍ਰਾਈਸ ਹੋਊਗਾ, ਉਹਦੇ ਨਾਲ ਤੁਹਾਨੂੰ ਇੱਕ ਚੀਜ਼ ਸੇਮ ਪ੍ਰਾਈਸ ਦੀ ਫ੍ਰੀ ਮਿਲੂਗੀ, ਠੀਕ ਹੈ ਜੀ। ਤੇ ਦੇਖੋ, ਹੁਣ ਮੈਂ ਕਈ ਭੈਣ ਭਰਾ ਕਹਿ ਦਿੰਦੇ ਹੁੰਦੇ ਆ ਕਿ ਰੇਟ ਦਾ ਫਰਕ ਸੀਗਾ। ਦੇਖੋ, ਹੁਣ ਤੁਸੀਂ ਖੁਦ ਦੇਖ ਲਓ, ਇਹ 449 ਰੁਪਏ ਦਾ ਰੇਟ ਆ ਤੇ ਤੁਸੀਂ ਉੱਪਰ ਦੇਖ ਲਓ, Buy 1 Get 1 Free ਲੱਗਿਆ ਹੋਇਆ, ਠੀਕ ਹੈ। ਤੁਸੀਂ ਇਹਦੇ ਨਾਲ ਦੀ ਇੱਕ ਚੀਜ਼ ਫ੍ਰੀ ਲੈ ਸਕਦੇ ਹੋ। ਤੇ ਹੁਣ ਦੇਖੋ, ਇਹ ਬੱਚਿਆਂ ਦੀ ਜੈਕਟ ਹੈਗੀ ਹੈ ਜਿਹੜੀ 699 ਰੁਪਏ ਦੀ ਹੈ ਤੇ ਇੱਕ ਜੈਕਟ ਤੁਸੀਂ ਨਾਲ ਇਹਦੇ ਫ੍ਰੀ ਲੈ ਸਕਦੇ ਹੋ ਕੋਈ ਵੀ ਕਲਰ ਦੇ ਵਿੱਚ। ਹੁਣ ਇਹ 399 ਰੁਪਏ ਦਾ ਟੈਗ ਆ, ਦੇਖੋ, ਇਹਦੇ ਨਾਲ ਇੱਕ ਫ੍ਰੀ ਲੈ ਸਕਦੇ ਹੋ ਤੁਸੀਂ 399 ਰੁਪਏ ਵਾਲੀ, ਠੀਕ ਹੈ ਜੀ। ਹੁਣ ਇਹ ਜਿਹੜੀ ਹੈਗੀ ਹੈ, ਇਹ ਵੀ 699 ਰੁਪਏ ਦੀ ਹੈ, ਇਹਦੇ ਨਾਲ ਵੀ ਤੁਸੀਂ ਇੱਕ ਜੈਕਟ ਜਿਹੜੀ ਹੈਗੀ ਕੋਈ ਵੀ ਕਲਰ ਦੀ ਫ੍ਰੀ ਲੈ ਸਕਦੇ ਹੋ। ਇਹ ਹੈਗੀ ਆ 199 ਦੀ, 199 ਰੁਪਏ ਦੀ। ਇਹਦਾ ਪ੍ਰਾਈਸ 199 ਹੀ ਆ ਕਿਉਂਕਿ ਇਹ ਪਹਿਲਾਂ ਹੀ ਬਹੁਤ ਜ਼ਿਆਦਾ ਆਫਰ ਦੇ ਵਿੱਚ ਲੱਗੀ ਹੋਈ ਆ। ਜਿਹੜੀ ਜਗ੍ਹਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਦਾ ਮੈਂ ਤੁਹਾਨੂੰ ਐਡਰੈਸ ਪੂਰਾ ਦੱਸੂੰਗੀ। ਇੱਥੇ ਨਾ ਆਫਰ ਜਿਹੜੇ ਹੈਗੇ ਨੇ Buy 1 Get 1 Free ਦਾ, ਮਤਲਬ ਮਿਕਸ ਐਂਡ ਮੈਚ ਚੱਲਦਾ ਹੁੰਦਾ। ਮਤਲਬ ਕਿ ਜੇ ਤੁਸੀਂ ਜਿਹੜਾ ਇੱਕ ਪ੍ਰਾਈਸ ਦੀ ਚੀਜ਼ ਲੈ ਲਈ, ਜੇ ਉਹ 'ਤੇ ਆਫਰ ਚੱਲ ਰਿਹਾ ਤਾਂ ਤੁਹਾਨੂੰ ਉਹਦੇ ਮਤਲਬ ਕੋਈ ਵੀ ਤੁਸੀਂ ਚੀਜ਼ ਉਹਦੇ ਸੇਮ ਪ੍ਰਾਈਸ ਦੀ ਲੈ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਕੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਸੇਮ ਲੈਣੀਆਂ ਨੇ, ਮਤਲਬ ਇੱਕੋ ਤਰ੍ਹਾਂ ਦੀਆਂ ਜੈਕਟਾਂ ਜਿਹੜੀਆਂ ਹੈਗੀਆਂ ਨੇ ਉਹ ਤੁਸੀਂ ਦੋ ਲੈਣੀਆਂ ਨੇ, ਤੁਸੀਂ ਉਹਦੇ ਨਾਲ ਦੀ ਅਲੱਗ ਦੀ ਜੈਕਟ ਵੀ ਲੈ ਸਕਦੇ ਹੋ, ਠੀਕ ਹੈ ਜੀ। ਹੁਣ ਦੇਖੋ, ਇਹ ਵੀ Buy 1 Get 1 ਦੇ ਵਿੱਚ ਹੀ ਸਾਰਾ ਆਫਰ ਲੱਗਿਆ ਹੋਇਆ। ਹੁਣ ਦੇਖੋ, ਜਦੋਂ ਤੁਸੀਂ ਮੇਰੀ ਵੀਡੀਓ ਦੇਖੀ, ਜਾਂ ਤਾਂ ਤੁਸੀਂ ਉਦੋਂ ਹੀ ਜਾਓ 2-3 ਦਿਨਾਂ ਦੇ ਬਾਅਦ, ਜੇ ਹੁਣ ਤੁਸੀਂ 10-20 ਦਿਨਾਂ ਦੇ ਬਾਅਦ ਗਏ ਤਾਂ ਹੋ ਸਕਦਾ ਇਹਨਾਂ ਦਾ ਜਿਹੜਾ ਡਿਸਕਾਊਂਟ ਆ ਉਹਦੇ ਵਿੱਚ ਚੇਂਜਸ ਹੋ ਜਾਣ, ਹਨਾ। ਵੈਸੇ ਇੱਥੇ ਤਾਂ ਚਲੋ 12 ਮਹੀਨੇ 30 ਦਿਨ ਲੱਗੀ ਰਹਿੰਦੀ ਹੈ ਇਹ ਜਿਹੜਾ Buy 1 Get 1 ਹੁੰਦਾਗਾ, ਕਿਉਂਕਿ ਨਾ ਜਿਹੜਾ ਇਹ ਮਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇੱਥੋਂ ਦੁਕਾਨਾਂ ਵਾਲੇ ਵੀ ਆਪਣਾ ਜਿਹੜਾ ਸਮਾਨ ਹੈਗਾ ਉਹ ਆਪਣੀਆਂ ਦੁਕਾਨਾਂ ਤੇ ਸੇਲ ਕਰਨ ਲਈ ਲੈ ਕੇ ਜਾਂਦੇ ਹੈਗੇ, ਠੀਕ ਹੈ। ਇੱਥੇ ਦੁਕਾਨਦਾਰ ਵੀ ਆ ਸਕਦੇ ਨੇ ਜਿਨ੍ਹਾਂ ਨੇ ਆਪਣਾ ਕੰਮ ਸ਼ੁਰੂ ਕਰਨਾ, ਔਰ ਜਿਹੜੇ ਮੇਰੇ ਭੈਣ ਭਰਾ ਜਿਨ੍ਹਾਂ ਨੇ ਘਰ ਤੋਂ ਆਉਣਾ, ਉਹ ਵੀ ਸਿੰਗਲ ਪੀਸ ਲੈਣ ਲਈ ਵੀ ਆ ਸਕਦੇ ਨੇਗੇ। ਇੱਥੇ ਸਿੰਗਲ ਪੀਸ ਦੀ ਵੀ ਕੋਈ ਮਨਾਹੀ ਨਹੀਂ ਹੈਗੀ, ਠੀਕ ਹੈ, ਕਿਉਂਕਿ ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਹਾਂ ਗਰੋਸਰੀ, ਕਾਸਮੈਟਿਕ ਦਾ ਸਮਾਨ ਅਤੇ ਹੋਰ ਮਤਲਬ ਸਾਰੀਆਂ ਖਾਣ ਪੀਣ ਦਾ ਜਿਹੜਾ ਵੀ ਸਮਾਨ ਹੋਵੇ ਉੱਥੋਂ ਸਾਰਾ ਮਿਲਦਾ, ਕੱਪੜੇ ਵੀ ਮਿਲਦੇ ਆ, ਠੀਕ ਹੈ ਜੀ। ਗਰੋਸਰੀ ਦਾ ਤਾਂ ਇੱਥੇ ਇੰਨਾ ਜ਼ਿਆਦਾ ਫਰਕ ਆ, ਮੈਂ ਤੁਹਾਨੂੰ ਅੱਗੇ ਦਿਖਾਉਂਗੀ ਕਿ ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ, ਹਨਾ। ਤੇ ਇਹਦੇ ਵਿੱਚ ਕੋਈ ਵੀ ਝੂਠ ਨਹੀਂ ਹੈਗਾ। ਦੇਖੋ, ਹੁਣ ਮੈਂ ਤੁਹਾਨੂੰ ਜਿਹੜੇ ਪ੍ਰਾਈਸ ਟੈਗ ਹੈਗੇ ਨੇ ਉਹ ਨਾਲ ਨਾਲ ਦਿਖਾਉਂਦੀ ਜਾਊਂਗੀ। ਜੇ ਮੇਰੇ ਕਿਸੇ ਭੈਣ ਭਰਾ ਨੂੰ ਲੱਗੇ ਵੀ ਕਿ ਕੋਈ ਡਾਊਟ ਆ, ਤਾਂ ਤੁਸੀਂ ਇੱਥੇ ਆ ਕੇ, ਜਿਹੜੇ ਕੋਈ ਨੇੜੇ ਤੇੜੇ ਦੇ ਨੇ, ਤੁਸੀਂ ਇੱਥੇ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਜਿਵੇਂ ਦੇਖੋ, ਇਹ ਜਿਹੜੇ ਜੈਂਟਸ ਇਨਰਵੇਅਰ ਸੀਗੇ, ਉਹ 'ਤੇ 20% ਡਿਸਕਾਊਂਟ ਸੀਗਾ, ਠੀਕ ਆ। ਚਲੋ ਇਹ ਤਾਂ ਨਾਰਮਲ ਆਗਾ, ਹਨਾ। ਹੁਣ ਜਿਵੇਂ ਇਹ ਬਲੈਂਕਟ ਨੇਗੇ, ਇਹ ਜੇ ਕੋਈ 1000 ਰੁਪਏ ਦਾ ਬਲੈਂਕਟ ਆ ਤਾਂ 50% ਆਫ ਤੇ ਤਾਂ ਤੁਹਾਨੂੰ 500 ਦਾ ਹੀ ਮਿਲੂਗਾ। ਤੇ ਇਹ ਜਿਹੜੀਆਂ ਕਿੰਗ ਸਾਈਜ਼ ਚਾਦਰਾਂ ਨੇਗੀਆਂ, ਹਨਾ, ਇਹ ਉਹ ਵਾਲੀਆਂ ਨੇ 499 ਦੀਆਂ। ਦੇਖੋ, ਇੱਧਰ 250 ਵਾਲੀਆਂ ਵੀ ਪਈਆਂ ਨੇਗੀਆਂ, ਹਨਾ। ਹਰੇਕ ਤਰ੍ਹਾਂ ਦਾ ਇੱਥੇ ਪ੍ਰਾਈਜ਼ ਆ, ਹਰੇਕ ਤਰ੍ਹਾਂ ਦੀ ਵੈਰਾਈਟੀ ਆ, ਠੀਕ ਆ। ਇਹ ਵੀ ਜਿਹੜੇ ਮੈਟ ਨੇ, ਇਹ Buy 1 Get 1 ਦੇ ਵਿੱਚ ਲੱਗੇ ਹੋਏ ਨੇ। ਇਹਦਾ ਵੀ ਮੈਂ ਤੁਹਾਨੂੰ ਪ੍ਰਾਈਸ ਟੈਗ ਦਿਖਾਉਣੀ ਆ, ਠੀਕ ਆ, ਨਾਲ ਹੀ।
ਹੁਣ ਦੇਖੋ, ਫੇਰ ਤੁਹਾਨੂੰ ਕਿਸੇ ਨੂੰ ਡਾਊਟ ਨਹੀਂ ਹੋਣਾ ਚਾਹੀਦਾ, ਜਦੋਂ ਮੈਂ ਪ੍ਰਾਈਸ ਟੈਗ ਹੀ ਦਿਖਾਤਾ ਤੇ ਉੱਪਰ ਤੁਹਾਨੂੰ ਬਾਏ 1 ਗੈਟ 1 ਵੀ ਲਿਖਿਆ ਹੋਇਆ ਦਿਖਾਤਾ, ਇਹਦੇ ਵਿੱਚ ਤੁਹਾਨੂੰ ਕੋਈ ਡਾਊਟ ਨਹੀਂ ਹੋਣਾ ਚਾਹੀਦਾ ਹੁਣ। ਬਾਕੀ ਹੁਣ ਦੇਖੋ, ਨਿਊ ਈਅਰ ਤੇ ਆਫਰਸ ਵਗੈਰਾ ਚੱਲ ਰਹੇ ਸੀਗੇ, ਹੁਣ ਤਾਂ ਚਲੋ ਹੋ ਸਕਦਾ ਵੀ ਨਾ ਚੱਲਦੇ ਹੋਣ। ਉਦੋਂ ਜਦੋਂ ਮੈਂ ਪਿੱਛੇ ਵੀਡੀਓ ਪਾਈਆਂ ਸੀ, ਉਦੋਂ ਵੀ ਆਫਰਸ ਚੱਲ ਰਹੇ ਸੀ। ਕਈ ਭੈਣ ਭਰਾਵਾਂ ਨੇ ਕਮੈਂਟ ਕੀਤੇ ਗਏ ਕਿ ਪ੍ਰਾਈਸ ਸੇਮ ਨਹੀਂ ਸੀ। ਦੇਖੋ, ਹੁਣ ਮੈਂ ਉਹਦੇ ਵਿੱਚ ਕੁਝ ਨਹੀਂ ਕਰ ਸਕਦੀ ਜੇ ਤੁਸੀਂ 10 ਦਿਨਾਂ ਬਾਅਦ ਗਏ। ਹੁਣ ਦੇਖੋ, ਇਹ ਹੁਣ ਪੈਂਟਿਨ ਸ਼ੈਂਪੂ ਹੈਗਾ, ਇਹ ਇੱਕ ਸ਼ੈਂਪੂ 1000 ਰੁਪਏ ਦਾ ਪੈਂਦਾ ਆਪਾਂ ਨੂੰ 1 ਲੀਟਰ ਦਾ, ਪਰ ਇਹ ਬਾਏ 1 ਗੈਟ 1 ਫ੍ਰੀ ਆ। ਅਸੀਂ ਖੁਦ ਲੈ ਕੇ ਜਾਂਦੇ ਆ ਇੱਥੋਂ ਸ਼ੈਂਪੂ ਜਿਹੜਾ ਹੈਗਾ, ਉਹ 500 ਰੁਪਏ ਦਾ ਸਾਨੂੰ ਇੱਕ ਪੈਂਦਾ 1 ਲੀਟਰ ਦਾ, ਠੀਕ ਹੈ ਜੀ। ਤੇ ਉਹਦੇ ਨਾਲ ਕੋਈ ਵੀ ਸ਼ੈਂਪੂ ਤੁਸੀਂ ਜਾਂ ਤਾਂ ਫ੍ਰੀ ਲੈ ਲਓ, ਜੇ ਤੁਸੀਂ ਇੱਕ ਲੈਣਾ ਤਾਂ ਤੁਹਾਨੂੰ ਹਾਫ ਰੇਟ ਤੇ ਪੈ ਜਾਊਗਾ ਉਹ। ਇਹ ਗੱਲ ਬਿਲਕੁਲ 100% ਸੱਚ ਹੈ, ਠੀਕ ਹੈ। ਤੇ ਆ 205 ਰੁਪਏ ਤੁਹਾਨੂੰ ਸਰਫ ਤੇ ਡਿਸਕਾਊਂਟ ਮਿਲ ਜੂਗਾ ਤੇ ਟਾਈਡ ਤੇ 150 ਰੁਪਏ ਦਾ ਡਿਸਕਾਊਂਟ ਸੀਗਾ, ਠੀਕ ਹੈ ਜੀ। ਹੁਣ ਜਿਵੇਂ ਦੇਖੋ, ਇਹ ਫੇਸ ਵਾਸ਼ ਹੈ, ਜੇ ਇਹ ਮੰਨ ਲਓ ਇਹਦਾ 150 ਰੁਪਿਆ ਪ੍ਰਾਈਸ ਹੈ, ਹਨਾ, ਤਾਂ ਤੁਹਾਨੂੰ ਇੱਕ 150 ਦਾ ਨਾਲ ਫ੍ਰੀ ਮਿਲੂਗਾ, ਮਿਕਸ ਐਂਡ ਮੈਚ। ਤੁਸੀਂ ਕੋਈ ਵੀ ਹੋਰ ਦੂਸਰਾ 150 ਦਾ ਨਾਲ ਲੈ ਸਕਦੇ ਹੋ ਇਹਨਾਂ ਦੇ ਵਿੱਚ ਜਿਹੜੇ ਲੱਗੇ ਹੋਏ ਨੇ, ਠੀਕ ਹੈ ਜੀ। ਹੁਣ ਇਹ ਪੌਂਡਸ ਦਾ ਲੋਸ਼ਨ ਹੈ, ਇਹਦੇ ਨਾਲ ਵੀ ਬਾਏ 1 ਗੈਟ 1 ਫ੍ਰੀ ਸੀਗਾ, ਮਿਕਸ ਐਂਡ ਮੈਚ, ਠੀਕ ਹੈ ਜੀ। ਤੁਸੀਂ ਕੋਈ ਵੀ ਹੋਰ ਲੈ ਸਕਦੇ ਹੋ 150 ਦੀ ਚੀਜ਼। ਹੁਣ ਦੇਖੋ, ਇਹ ਜਿਹੜੇ ਹੈਗੇ ਨੇ, ਇਹ ਫੇਸ ਮਾਸਕ ਨੇ, ਇਹ ਵੀ ਬਾਏ 1 ਗੈਟ 1 ਨੇ, ਠੀਕ ਹੈ ਜੀ। ਇਹਦੇ ਨਾਲ ਵੀ ਤੁਸੀਂ ਇੱਕ ਮਾਸਕ ਜਿਹੜਾ ਹੈਗਾ ਨਾਲ ਫ੍ਰੀ ਲੈ ਸਕਦੇ ਹੋ। ਇਹਨਾਂ ਦੇ ਜ਼ਿਆਦਾਤਰ ਬਾਏ 1 ਗੈਟ 1 ਦਾ ਹੀ ਆਫਰ ਚੱਲਦਾ ਹੁੰਦਾ, ਕਿਉਂਕਿ ਨਾ ਇਹਨਾਂ ਦਾ ਜਿਹੜਾ ਹੈਗਾ ਉਹ ਹੋਲਸੇਲ ਦਾ ਹੀ ਸਾਰਾ ਕੰਮ ਆ। ਸਿੰਗਲ ਵੀ ਤੁਸੀਂ ਲੈ ਸਕਦੇ ਹੋ ਚੀਜ਼ਾਂ ਇੱਥੋਂ। ਦੁਕਾਨਦਾਰ ਜਿਹੜੇ ਹੈਗੇ ਨੇ, ਉਹ ਸਮਾਨ ਸਾਰਾ ਇੱਥੋਂ ਹੀ ਲੈ ਕੇ ਜਾਂਦੇ ਨੇ। ਦੇਖੋ, ਹੁਣ ਜਿਵੇਂ ਆਹ 70% ਛੋਟੀਆਂ ਚੀਜ਼ਾਂ ਤੇ, 70 ਰੁਪੀਸ ਦਾ ਡਿਸਕਾਊਂਟ ਆ ਜਿਹੜਾ ਉਹ ਛੋਟੀਆਂ ਚੀਜ਼ਾਂ ਤੇ ਲੱਗਿਆ ਹੋਇਆ, 80 ਤੱਕ ਵੀ ਹੈਗਾ, 100 ਤੱਕ ਵੀ ਹੈਗਾ, ਠੀਕ ਆ ਜੀ। ਹੁਣ ਦੇਖੋ, ਜਿਹੜਾ ਇਹ ਨਮਕੀਨ ਹੈਗਾ, ਇਹ ਵੀ ਮਿਕਸ ਐਂਡ ਮੈਚ ਆ, ਬਾਏ 1 ਗੈਟ 1। ਤੁਸੀਂ ਇੱਕ ਨਮਕੀਨ ਲਓ, ਉਹਦੇ ਨਾਲ ਕੋਈ ਵੀ ਸੇਮ ਪ੍ਰਾਈਸ ਦਾ ਨਮਕੀਨ ਆ ਜਿਹੜਾ ਉਹ ਫ੍ਰੀ ਲੈ ਸਕਦੇ ਹੋ, ਠੀਕ ਹੈ। ਜਿਹੜੇ ਹੁਣ ਦੁਕਾਨਦਾਰ ਨੇ ਤੇ ਕਸਟਮਰ ਨੇ, ਦੇਖੋ ਉਹਨਾਂ ਦੋਨਾਂ ਦਾ ਹੀ ਇਹਦੇ ਵਿੱਚ ਫਾਇਦਾ ਹੁੰਦਾ। ਜੇ ਦੁਕਾਨਦਾਰ ਇੱਥੋਂ ਸਮਾਨ ਲੈ ਕੇ ਜਾਂਦੇ ਨੇ ਨਾ, ਤਾਂ ਉਹ ਕੀ ਕਰਦੇ ਨੇਗੇ, ਉਹ ਬਾਏ 1 ਗੈਟ 1 ਫ੍ਰੀ ਲੈ ਜਾਂਦੇ ਨੇ ਤੇ ਉਹਨੂੰ ਆਪਣੀ ਦੁਕਾਨ ਤੇ ਜਾ ਕੇ ਅਲੱਗ-ਅਲੱਗ ਪ੍ਰਾਈਸ ਤੇ ਵੇਚ ਦਿੰਦੇ ਨੇ ਦੋਨੋਂ ਚੀਜ਼ਾਂ ਨੂੰ, ਜਦੋਂ ਕਿ ਉਹ ਇੱਕ ਰੇਟ ਇੱਕ ਸਿੰਗਲ ਉਹਦੇ ਵਿੱਚ ਹੀ ਉਹਨਾਂ ਨੂੰ ਪੈਂਦੀਆਂ ਨੇ, ਠੀਕ ਹੈ ਜੀ। ਕਿਉਂਕਿ ਇਹ ਕੰਪਨੀ ਵੱਲੋਂ ਆਫਰ ਨਹੀਂ ਹੈਗਾ ਕੋਈ, ਇਹ ਇਹਨਾਂ ਦਾ ਪਰਸਨਲ ਡਿਸਕਾਊਂਟ ਲੱਗਿਆ ਹੋਇਆ ਹੈਗਾ, ਠੀਕ ਹੈ। ਹੁਣ ਦੇਖੋ, ਜਿਵੇਂ ਹੁਣ ਆਹ ਪਰਫਿਊਮ ਲੱਗੇ ਹੋਏ ਨੇਗੇ, ਹਨਾ, ਸਾਰੇ, ਇਹ 'ਤੇ ਵੀ 50% ਡਿਸਕਾਊਂਟ ਆ। ਮਤਲਬ ਪੂਰੀ ਪੈਕਿੰਗ ਹੈਗੀ ਜਿਹੜੀ ਤੁਸੀਂ ਉਹ ਇੱਥੋਂ ਅੱਧ ਰੇਟ ਤੇ ਲੈ ਸਕਦੇ ਹੋ ਤੇ ਆਪਣੀ ਦੁਕਾਨ ਤੇ ਜਾ ਕੇ ਸੇਲ ਕਰ ਸਕਦੇ ਹੋ, ਠੀਕ ਹੈ। ਕਿਉਂਕਿ ਦੁਕਾਨਦਾਰ ਜਿਹੜੇ ਹੈਗੇ ਨੇ, ਇੱਥੋਂ ਹੀ ਲੈ ਕੇ ਜਾਂਦੇ ਨੇ। ਉਹ ਸਾਡੇ ਰਿਸ਼ਤੇਦਾਰ ਜਿਹੜੇ ਹੈਗੇ ਸੀ, ਇੱਥੇ ਕੰਪਿਊਟਰ ਦੀ ਜੋਬ ਕਰਦੇ ਸੀ, ਸਾਨੂੰ ਉਹਨਾਂ ਨੇ ਹੀ ਇਹ ਸਾਰੀਆਂ ਚੀਜ਼ਾਂ ਦੱਸੀਆਂ ਸੀ, ਫਿਰ ਅਸੀਂ ਵੀ ਇੱਥੇ ਹੀ ਜਾਣ ਲੱਗ ਗਏ ਸੀਗੇ। ਦੇਖੋ, ਜਿਹੜੀ ਗਰੋਸਰੀ ਆ ਉਹ ਆਪਣੀ ਘਰ ਦੀ ਮੇਨ ਹੁੰਦੀ ਆ, ਹਨਾ। ਜੇ ਆਪਾਂ 5000 ਦੀ ਗਰੋਸਰੀ ਕਰਦੇ ਹਾਂ, ਜੇ ਆਪਾਂ ਨੂੰ ਉਹਦੇ ਵਿੱਚ 1500 ਰੁਪਏ ਦਾ ਵੀ ਡਿਸਕਾਊਂਟ ਮਿਲ ਜਾਏ, 2000 ਰੁਪਏ ਦਾ। ਹੁਣ ਜਿਵੇਂ ਸ਼ੈਂਪੂ ਸੀ, ਸ਼ੈਂਪੂ ਤੇ ਆਪਾਂ ਸਿੱਧਾ ਹੀ ਸਿੱਧਾ ਹੀ ਆਪਾਂ ਨੂੰ ਹਾਫ ਰੇਟ ਦਾ ਡਿਸਕਾਊਂਟ ਜਿਹੜਾ ਉਹ ਮਿਲ ਰਿਹਾ ਸੀ। ਹੁਣ ਦੇਖੋ, ਇਹ 1199 ਰੁਪਏ ਦਾ ਪੈਂਟਿਨ ਜਿਹੜਾ ਸ਼ੈਂਪੂ ਹੈ ਇਹ।
ਠੀਕ ਹੈ ਜੀ। ਹੁਣ ਇਹ ਤੁਹਾਨੂੰ ਹਾਫ ਰੇਟ ਤੇ ਹੀ ਪਊਗਾ, 50% ਡਿਸਕਾਊਂਟ ਤੇ। ਦੇਖੋ, ਇਹ ਨਾਲ ਨਾਲ ਲਿਖਿਆ ਵੀ ਹੋਇਆ, ਉਹਨੇ ਕੱਟ ਕੇ ਪ੍ਰਾਈਸ ਲਗਾਇਆ ਹੋਇਆ, ਠੀਕ ਹੈ। ਜੇ 1199 ਆ ਤਾਂ ਉਹਦਾ ਹਾਫ ਕਰਕੇ ਲਗਾਇਆ ਹੋਇਆ। ਹੁਣ ਦੇਖੋ, ਇਹ ਸਵੀਟਸ ਨੇਗੀਆਂ, ਹਨਾ, ਇਹਦੇ ਨਾਲ ਵੀ buy 1 get 1 free ਹੈ। Buy 1 get 1 ਦਾ ਮਤਲਬ ਫ੍ਰੀ ਹੈ ਤਾਂ ਫ੍ਰੀ ਹੀ ਹੁੰਦਾ। ਹੁਣ ਜਿਵੇਂ ਇਹ ਮੈਗੀ ਹੈਗੀ ਆ, ਹਨਾ, ਇਹਦੇ ਵਿੱਚ ਵੀ buy 1 get 1 ਹੀ ਹੈਗਾ, ਪਰ ਦੁਕਾਨਦਾਰ ਕੀ ਕਰਦੇ ਨੇ, ਇੱਥੋਂ ਲੈ ਜਾਂਦੇ ਨੇਗੇ ਤੇ ਆਪਣੀ ਸ਼ਾਪ ਤੇ ਜਾ ਕੇ ਉਹ ਇਹਨੂੰ ਅਲੱਗ-ਅਲੱਗ ਕਰਕੇ ਹੀ ਵੇਚਦੇ ਨੇ। ਮਤਲਬ ਇਹ ਪੇ ਉਹਨਾਂ ਨੂੰ ਇੱਕ ਲਈ ਕਰਨਾ ਪੈਂਦਾ ਔਰ ਉਹ ਜਦੋਂ ਕਮਾਉਂਦੇ ਨੇ ਅੱਗੇ ਤਾਂ ਦੋਨਾਂ ਚੀਜ਼ਾਂ ਤੋਂ ਹੀ ਪੈਸੇ ਕਮਾਉਂਦੇ ਨੇ। ਉਹ ਤਾਂ ਕਮਾਉਂਦੇ ਨੇ ਕਿਉਂਕਿ ਇਹ ਕੰਪਨੀ ਵੱਲੋਂ ਕੋਈ ਆਫਰ ਨਹੀਂ ਹੈਗਾ, ਇਹ ਸਿਰਫ ਇਹਨਾਂ ਦਾ ਪਰਸਨਲ ਹੀ ਆਫਰ ਲੱਗਿਆ ਹੋਇਆ ਹੈਗਾ। ਜੇ ਕੰਪਨੀ ਵੱਲੋਂ ਹੋਵੇ ਫਿਰ ਤਾਂ ਚਲੋ ਦੁਕਾਨਦਾਰ ਨੂੰ ਦੇਣਾ ਹੀ ਪੈਂਦਾ ਹੁੰਦਾ ਨਾ ਕਸਟਮਰ ਨੂੰ, ਫਿਰ ਕਸਟਮਰ ਮੰਗ ਵੀ ਸਕਦਾ ਉਹਨਾਂ ਕੋਲੋਂ ਕਿ ਇਹ ਕੰਪਨੀ ਵੱਲੋਂ ਆਫਰ ਆ ਜਿਹੜਾ ਇਹ ਸਾਨੂੰ ਮਿਲਣਾ ਚਾਹੀਦਾ। ਹੁਣ ਦੇਖੋ, ਇੱਧਰ ਕੋਲਡ ਡਰਿੰਕ ਲੱਗੀ ਹੋਈ ਹੈ, ਇਹ ਤੇ 30 ਤੋਂ 40% ਰੁਪਏ ਦਾ ਜਿਹੜਾ ਹੈਗਾ ਸੀ ਉਹ ਆਫ ਸੀਗਾ, ਹੈ ਨਾ ਜੀ। ਤੇ ਹੁਣ 100 ਰੁਪਏ ਦੀ ਚੀਜ਼ ਦੇ ਵਿੱਚ ਤਾਂ ਜੇ ਇੰਨਾ ਵੀ ਆਪਾਂ ਨੂੰ ਮਿਲਦਾ ਤਾਂ ਬਹੁਤ ਹੁੰਦਾ। ਦੁਕਾਨਦਾਰ ਬਿਲਕੁਲ ਨਹੀਂ ਦਿੰਦਾ ਹੈਗਾ, ਵੱਧ ਤੋਂ ਵੱਧ ਤੁਹਾਨੂੰ 2-4 ਰੁਪਏ ਦਾ ਡਿਸਕਾਊਂਟ ਉਹ ਦਿੰਦਾ ਹੁੰਦਾ, ਠੀਕ ਹੈ ਜੀ। ਤੇ ਸਸਤਾ ਦੇਖੋ ਆਪਣੇ ਆਪ ਹੀ ਪੈ ਗਿਆ। ਜਦੋਂ ਆਪਾਂ ਇਕੱਠਾ ਸਮਾਨ ਲੈਣਾ ਤਾਂ ਉਹਦੇ ਵਿੱਚ ਜੇ ਆਪਾਂ 10-20 ਹਜ਼ਾਰ ਦਾ ਵੀ ਸਮਾਨ ਲੈਣਾ, ਮਤਲਬ ਆਪਣੀ ਦੁਕਾਨ ਵਾਸਤੇ 20,000 ਦਾ ਲੈਣਾ, ਤਾਂ ਤੁਹਾਨੂੰ ਸਿੱਧਾ ਸਿੱਧਾ 5,000 ਦਾ ਫਾਇਦਾ ਹੀ ਹੋਊਗਾ, ਠੀਕ ਹੈ। ਤੇ ਹੁਣ ਜਿਵੇਂ ਇਹ ਚਾਹ ਪੱਤੀ ਹੈਗੀ, ਦੇਖੋ 160 ਰੁਪਏ ਦਾ ਇਹ ਤੇ ਸੇਵਿੰਗ ਆ ਗਈ, ਜਦੋਂ ਕਿ 160 ਰੁਪਏ ਦੀ ਸੇਵਿੰਗ ਆਪਾਂ ਜੇ ਦੁਕਾਨ ਤੇ ਜਾਈਏ ਉੱਦਾਂ ਨੋਰਮਲ ਤਾਂ ਕਿਤੋਂ ਵੀ ਸਾਨੂੰ ਨਹੀਂ ਹੋ ਸਕਦੀ ਹੈਗੀ। ਇੱਥੇ ਦੁਕਾਨਦਾਰ ਦਾ ਵੀ ਫਾਇਦਾ ਹੁੰਦਾ। ਦੇਖੋ, ਬਿਸਕਿਟ ਵਗੈਰਾ ਹੈਗੇ ਨੇ ਜਿਹੜੇ, ਇਹ ਵੀ ਜਿਵੇਂ ਹੁਣ ਇਹ 140 ਰੁਪਏ ਦਾ ਬਿਸਕਿਟ ਦਾ ਪੈਕਟ ਸੀ ਤਾਂ 70 ਰੁਪਏ ਦਾ ਹੀ ਪੈਣਾ ਤੁਹਾਨੂੰ, ਠੀਕ ਹੈ। ਕੱਟ ਕੇ ਉਹਨਾਂ ਨੇ ਪ੍ਰਾਈਸ ਜਿਹੜਾ ਹੈਗਾ ਉਹ ਲਗਾਇਆ ਹੋਇਆ। ਹੁਣ ਦੇਖੋ, ਦੁਕਾਨਦਾਰ ਤਾਂ ਤੁਹਾਨੂੰ ਫੇਰ ਹੀ ਡਿਸਕਾਊਂਟ ਦੇਊਗਾ ਜੇ ਪਿੱਛੋਂ ਕੰਪਨੀ ਵੱਲੋਂ ਆਇਆ ਹੋਇਆ ਹੋਊਗਾ, ਕਿਉਂ ਪਰ ਇਹ ਇਹਨਾਂ ਦਾ ਪਰਸਨਲ ਡਿਸਕਾਊਂਟ ਇਹਨਾਂ ਨੇ ਲਗਾਇਆ ਹੋਇਆ, ਕਿਉਂਕਿ ਇਹ ਵੀ ਸਿੱਧਾ ਹੀ ਫੈਕਟਰੀ ਤੋਂ ਹੀ ਚੱਕਦੇ ਹੁੰਦੇ ਨੇ ਸਮਾਨ। ਹੁਣ ਦੇਖੋ, ਜਦੋਂ ਇਹ ਪ੍ਰਾਈਸ ਟੈਗ ਹੈਗੇ ਨੇ, ਜਦੋਂ ਮੈਂ ਤੁਹਾਨੂੰ ਨਾਲ ਨਾਲ ਸਾਰਾ ਆਫਰ ਦਿਖਾ ਰਹੀ ਹਾਂ ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਡਾਊਟ ਹੋਣਾ ਚਾਹੀਦਾ ਇਹਦੇ ਵਿੱਚ। ਮਿਕਸ ਐਂਡ ਮੈਚ ਨੇ ਨਾਲੇ ਸਾਰੀਆਂ ਚੀਜ਼ਾਂ। ਦੇਖੋ, ਇਹਦੇ ਵਿੱਚ ਤੁਹਾਨੂੰ ਕੋਈ ਡਾਊਟ ਨਹੀਂ ਹੋਣਾ ਚਾਹੀਦਾ। ਬਾਕੀ ਤੁਸੀਂ ਆਨਲਾਈਨ ਵੀ ਸਰਚ ਮਾਰ ਸਕਦੇ ਹੋ ਕਿ ਕਿਹੜੀ ਚੀਜ਼ ਦਾ ਪ੍ਰਾਈਸ ਜਿਹੜਾ ਹੈਗਾ ਉਹ ਕਿੰਨਾ ਤੇ ਇੱਥੇ ਜਿਹੜਾ ਡਿਸਕਾਊਂਟ ਹੈਗਾ ਉਹ ਕਿੰਨਾ ਚੱਲ ਰਿਹਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹ ਵੀ buy 1 get 1 free ਹੈ, ਠੀਕ ਹੈ, ਨਾਲੇ ਮਿਕਸ ਐਂਡ ਮੈਚ ਹੈ। ਟੋਟਲੀ ਹਰ ਇੱਕ ਚੀਜ਼ ਤੇ ਇਹਨਾਂ ਦਾ buy 1 get 1 ਦਾ ਹੀ ਆਫਰ ਚੱਲ ਰਿਹਾ। ਹੁਣ ਜਿਵੇਂ ਦੇਖੋ, ਬਿਸਕਿਟ ਵਗੈਰਾ ਹੈਗੇ ਨੇਗੇ, ਹਨਾ, ਇਹਨਾਂ ਤੇ 50-50 ਰੁਪਏ ਆਫ ਆ। ਦੇਖੋ, ਛੋਟੀ ਚੀਜ਼ ਦੇ ਵਿੱਚ ਜਿਹੜਾ ਆਫਰ ਹੁੰਦਾ ਉਹ ਵੀ ਛੋਟਾ ਹੀ ਹੁੰਦਾ। ਹੁਣ ਤੁਸੀਂ ਆਹ ਖੁਦ ਦੇਖ ਲਓ, ਪ੍ਰਾਈਸ 170 ਰੁਪਏ ਦਾ ਪ੍ਰਾਈਸ ਆ, ਹਾਫ ਕਰਕੇ ਤੁਹਾਨੂੰ 85 ਦਾ ਹੀ ਪਊਗਾ, ਠੀਕ ਹੈ ਜੀ। ਮੈਂ ਤਾਂ ਇਦਾਂ ਦਾ ਡਿਸਕਾਊਂਟ ਕਿਤੇ ਵੀ ਨਹੀਂ ਦੇਖਿਆ ਹੈਗਾ, ਅਸੀਂ ਵੀ ਇੰਨੀਆਂ ਦੁਕਾਨਾਂ ਘੁੰਮ ਲਈਆਂ। ਤੇ ਆਹ ਜਿਹੜਾ ਹੈਗਾ ਦੇਖੋ, ਇਹ ਤੇ 70 ਰੁਪਏ ਆਫ ਆ ਸਿੱਧਾ ਸਿੱਧਾ। ਹੁਣ ਦੇਖੋ, ਆਹ ਉੱਪਰ ਜਿਹੜਾ ਹੈਗਾ ਇਹ 190 ਰੁਪਏ ਡਿਸਕਾਊਂਟ ਲੱਗਿਆ ਔਰ 160 ਰੁਪਏ ਵੀ ਲੱਗਿਆ ਹੋਇਆ, ਹਨਾ ਜੀ। ਤੇ ਸਾਰਾ ਮੈਂ ਤੁਹਾਨੂੰ ਦੇਖੋ ਨਾਲ ਨਾਲ ਜ਼ੂਮ ਕਰਕੇ ਸਾਰਾ ਦਿਖਾ ਰਹੀ ਹਾਂ, ਇਹਦੇ ਵਿੱਚ ਤੁਹਾਨੂੰ ਕੋਈ ਡਾਊਟ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ।
ਠੀਕ ਹੈ। ਤੇ ਹੁਣ ਦੇਖੋ ਆ ਗਿਆ ਕਾਸਮੈਟਿਕ, ਇੱਧਰ ਸਾਰਾ ਸਮਾਨ ਜਿਹੜਾ ਹੈਗਾ ਉਹ ਕਰੀਮਾਂ ਵਗੈਰਾ, ਕੱਜਲ ਵਗੈਰਾ ਜੋ ਵੀ ਤੁਸੀਂ ਲੈਣਾ ਗਾ ਉਹ ਮਿਲ ਜੂਗਾ ਤੁਹਾਨੂੰ। ਹੁਣ ਦੇਖੀਏ ਤਾਂ 320 ਰੁਪਏ ਦਾ ਸਿੱਧਾ ਸਿੱਧਾ ਡਿਸਕਾਊਂਟ ਆ, 799 ਰੁਪਏ ਦੀ ਆ ਇਹ, 479 ਰੁਪਏ ਦੀ ਤੁਹਾਨੂੰ ਪਊਗੀ, ਠੀਕ ਹੈ ਜੀ। ਤੇ ਹੁਣ ਤੁਸੀਂ ਖੁਦ ਹੀ ਦੇਖ ਸਕਦੇ ਹੋ 320 ਰੁਪਏ ਦਾ ਡਿਸਕਾਊਂਟ ਕੋਈ ਘੱਟ ਨਹੀਂ ਹੁੰਦਾ ਕਰੀਮ ਦੇ ਉੱਪਰ, ਜਦੋਂ ਕਿ ਦੁਕਾਨਦਾਰ ਬਿਲਕੁਲ ਵੀ ਇੱਦਾਂ ਡਿਸਕਾਊਂਟ ਨਹੀਂ ਦਿੰਦੇ। ਇਹ Buy 1 Get 1 ਹੈ, ਲੈਕਮੇ ਪੀਚ ਮਿਲਕ ਦਾ ਜਿਹੜਾ ਲੋਸ਼ਨ ਹੈਗਾ, ਠੀਕ ਹੈ ਜੀ। ਇਹ 'ਤੇ ਵੀ ਤੁਸੀਂ ਇੱਕ ਨਾਲ ਇੱਕ ਫ੍ਰੀ ਲੈ ਸਕਦੇ ਹੋ। ਜੇ ਤੁਸੀਂ ਫ੍ਰੀ ਨਹੀਂ ਲੈਣਾ ਤਾਂ ਤੁਸੀਂ ਇੱਕ ਲੈ ਲਓ, ਤੁਹਾਨੂੰ ਹਾਫ ਰੇਟ 'ਤੇ ਹੀ ਲੱਗੂਗਾ ਉਹ, ਠੀਕ ਹੈ। ਤੇ ਇੱਧਰ ਦੇਖੋ ਅਲੱਗ-ਅਲੱਗ ਇਹਨਾਂ ਨੇ ਸੋਪ ਵਗੈਰਾ 'ਤੇ ਲੱਗਿਆ ਹੋਇਆ 61% ਵਨ ਪੈਕੇਜਿੰਗ 'ਤੇ, ਮਤਲਬ 61 ਰੁਪੀਸ ਦਾ ਜਿਹੜਾ ਡਿਸਕਾਊਂਟ ਆ ਉਹ, ਠੀਕ ਹੈ। ਇੱਕ ਪੈਕਿੰਗ 'ਤੇ ਦੇਖੋ ਇਹ ਵੀ ਡਿਸਕਾਊਂਟ ਕਾਫੀ ਹੋ ਗਿਆ ਫਿਰ। ਤੇ ਆਹ ਸਾਰਾ ਜਿਹੜਾ ਸਮਾਨ ਆ 50% ਆਫ 'ਤੇ ਲੱਗਿਆ ਹੋਇਆ। ਹੁਣ ਦੇਖੋ ਮੈਂ ਤੁਹਾਨੂੰ ਬਾਰ-ਬਾਰ ਤਾਂ ਦੱਸ ਰਹੀ ਹਾਂ ਵੀ ਜੇ ਤੁਸੀਂ ਦੋ ਚੀਜ਼ਾਂ ਨਹੀਂ ਵੀ ਲੈਣਾ ਚਾਹੁੰਦੇ ਤਾਂ ਤੁਸੀਂ ਇੱਕ ਚੀਜ਼ ਲੈ ਲਓ, ਉਹਦਾ ਤੁਹਾਨੂੰ ਹਾਫ ਰੇਟ ਹੀ ਪੇ ਕਰਨਾ ਪਊਗਾ, ਤੁਹਾਨੂੰ ਸਾਰਾ ਰੇਟ ਨਹੀਂ ਪੇ ਕਰਨਾ ਪੈਂਦਾ ਹੈਗਾ, ਠੀਕ ਹੈ। ਜਿੰਨੇ ਦੀ ਉਹ ਹੋਊਗੀ ਉਹਦੇ 'ਚੋਂ ਤੁਹਾਨੂੰ ਹਾਫ ਕਰਕੇ ਹੀ ਪੇ ਕਰਨਾ ਪਊ। ਹੁਣ ਦੇਖੋ ਇਹ ਸਨਸਿਲਕ ਦਾ ਜਿਹੜਾ ਸ਼ੈਂਪੂ ਹੈਗਾ, ਇਹਦਾ ਤੁਸੀਂ ਪ੍ਰਾਈਸ ਚੈੱਕ ਕਰੋ, 1143 ਆ, 572 ਰੁਪਏ ਦਾ ਇਹ ਤੁਹਾਨੂੰ ਪਊਗਾ ਇੱਕ, ਜਦੋਂ ਕਿ ਇਹਦਾ ਐਕਚੁਅਲ ਪ੍ਰਾਈਸ ਹੈਗਾ ਜਿਹੜਾ ਉਹ 1143 ਰੁਪਏ ਆ, ਠੀਕ ਹੈ ਜੀ। ਇਹ ਟਰੈਸਮੇ ਦਾ ਲੱਗਿਆ ਹੋਇਆ ਇੱਧਰ ਸ਼ੈਂਪੂ ਦੇਖੋ, ਇਹ 1299 ਆ, ਤੁਹਾਨੂੰ 560 ਰੁਪਏ ਦਾ ਪਊਗਾ ਹਾਫ ਕਰਕੇ। ਜੇ ਤੁਸੀਂ ਇੱਕ ਲੈਣਾ 560 ਦਾ, ਜੇ ਤੁਸੀਂ ਦੋ ਲੈਣੇ ਆ ਤਾਂ ਤੁਹਾਨੂੰ 1200, ਜਿੰਨਾ ਵੀ ਉੱਪਰ ਲੱਗਿਆ ਹੋਇਆ ਸੀ 1299 ਹੈ ਨਾ, ਹਾਂ ਜੀ 1299 ਦਾ, ਠੀਕ ਹੈ। ਜਦੋਂ ਕਿ ਇਹਦਾ ਇੱਕ ਦਾ ਪ੍ਰਾਈਜ਼ ਹੀ 1299 ਆ ਸ਼ੈਂਪੂ ਦਾ। ਇਹ ਤੁਸੀਂ ਔਨਲਾਈਨ ਵੀ ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਚੈੱਕ ਕਰ ਲਓ। ਹੁਣ ਦੇਖਿਓ ਇਹਦੇ ਵਿੱਚ ਵੀ ਤੁਸੀਂ ਮਿਕਸ ਐਂਡ ਮੈਚ ਜਿਹੜਾ ਹੈਗਾ ਉਹ ਲੈ ਸਕਦੇ ਹੋ, ਠੀਕ ਹੈ। ਇਹ ਮੈਨੂੰ ਲੱਗਦਾ 1 ਲੀਟਰ ਵਾਲੀ ਪੈਕਿੰਗ ਹੈ ਉੱਪਰ, ਹਾਂਜੀ 1 ਲੀਟਰ ਵਾਲੀ ਪੈਕਿੰਗ ਹੈ ਇਹ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ 1 ਲੀਟਰ ਪੈਕੇਜਿੰਗ ਹੈ ਜਿਹੜੀ ਉਹਦਾ ਕੀ ਰੇਟ ਹੈ, ਠੀਕ ਹੈ। ਉਸ ਤੋਂ ਬਾਅਦ ਹੀ ਤੁਸੀਂ ਇੱਥੇ ਆਇਓ, ਠੀਕ ਹੈ। ਤੇ ਹੁਣ ਇਹ ਦੇਖੋ 799 ਦੀ ਹੈਗੀ ਆ, 479 ਦੀ ਪੈ ਗਈ, 320 ਰੁਪਏ ਦਾ ਡਿਸਕਾਊਂਟ ਜਿਹੜਾ ਹੈਗਾ ਉਹ ਘੱਟ ਨਹੀਂ ਹੁੰਦਾ ਕਰੀਮਾਂ 'ਤੇ, ਠੀਕ ਹੈ ਜੀ। ਜੇ ਕਿਸੇ ਮੇਰੀ ਭੈਣ ਨੂੰ ਹੈਗਾ ਵੀ ਆਪਾਂ ਇਹ ਸਮਾਨ ਜ਼ਰੂਰਤ ਦਾ ਲੈ ਸਕਦੇ ਤਾਂ ਤੁਸੀਂ ਜ਼ਰੂਰ ਆਇਓ ਇੱਥੇ। ਤੇ ਦੇਖੋ ਹੁਣ ਸਰਫ 'ਤੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਦੁਬਾਰਾ, 205 ਰੁਪਏ ਤੋਂ ਲੈ ਕੇ 150 ਰੁਪਏ ਤੱਕ ਦਾ ਡਿਸਕਾਊਂਟ ਹੈ। ਸਰਫ ਦੀ ਜਿਹੜੀ ਬ੍ਰੈਂਡ ਜਿਹੜਾ ਹੈਗਾ ਉਹ ਅਲੱਗ-ਅਲੱਗ ਹੈ, ਸਰਫ ਐਕਸਲ ਇੱਕ ਟਾਈਡ ਹੈ, ਹੈ ਨਾ। ਤੇ ਦੇਖੋ ਆਹ ਡੱਬ ਦਾ ਜਿਹੜਾ ਲੋਸ਼ਨ ਹੈਗਾ ਹੈ ਨਾ, ਇਹਦੇ ਉੱਪਰ ਤੁਹਾਨੂੰ 150 ਰੁਪਏ ਦਾ ਡਿਸਕਾਊਂਟ ਹੈ, ਠੀਕ ਹੈ ਜੀ। ਜਿੰਨਾ ਵੀ ਇਹਦਾ ਟੋਟਲ ਪ੍ਰਾਈਜ਼ ਹੋਊਗਾ ਉਹ ਤੁਸੀਂ ਦੇਖ ਲਿਓ, ਉਸ ਹਿਸਾਬ ਨਾਲ ਇਹਨਾਂ ਨੇ 150 ਰੁਪਏ ਡਿਸਕਾਊਂਟ ਕਰਕੇ ਲਗਾਇਆ ਹੋਇਆ, ਕਿਉਂਕਿ ਇਹ ਚੀਜ਼ਾਂ ਦੇ ਪ੍ਰਾਈਸ ਤਾਂ ਆਪਾਂ ਔਨਲਾਈਨ ਵੀ ਚੈੱਕ ਕਰ ਸਕਦੇ ਹਾਂ। ਦੇਖੋ ਇਹਦੇ ਵਿੱਚ ਤਾਂ ਕੋਈ ਓਹਲਾ ਨਹੀਂ ਹੈਗਾ, ਹੈ ਨਾ। ਤੁਸੀਂ ਔਨਲਾਈਨ ਪਹਿਲਾਂ ਪ੍ਰਾਈਸ ਚੈੱਕ ਕਰੋ, ਜੇ ਤੁਹਾਨੂੰ ਘੱਟ ਲੱਗਦਾ ਤਾਂ ਤੁਸੀਂ ਇੱਥੇ ਜ਼ਰੂਰ ਆਓ, ਠੀਕ ਹੈ। ਇਹ ਦੇਖੋ ਤਰ੍ਹਾਂ ਤਰ੍ਹਾਂ ਦੇ ਪਰਫਿਊਮ ਹੋ ਗਏ, ਹੈ ਨਾ, ਇੱਥੇ ਹੋਰ ਕੋਸਮੈਟਿਕ ਦਾ ਸਮਾਨ ਵੀ ਪਿਆ ਹੈਗਾ ਸਾਰਾ ਇਹਨਾਂ ਕੋਲੇ, ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮ ਹੋ ਗਏ, ਕਰੀਮਾਂ ਹੋ ਗਈਆਂ, ਜਿਹੜੇ ਵੀ ਬ੍ਰੈਂਡ ਦਾ ਤੁਸੀਂ ਲੈਣਾ ਚਾਹੁੰਦੇ ਹੋ। ਅੱਧੇ ਆਫਰ ਦੇ ਵਿੱਚ Buy 1 Get 1 ਦੇ ਵਿੱਚ ਲੱਗੇ ਹੋਏ ਨੇ, ਕਿਸੇ 'ਤੇ 70 ਰੁਪਏ ਮਤਲਬ ਆਫ ਹੈਗਾ, ਕਿਸੇ 'ਤੇ 100 ਰੁਪਇਆ ਜਿਹੜਾ ਆਫ ਹੈਗਾ, ਠੀਕ ਆ।
ਸਾਰਾ ਕੁਝ ਤੁਹਾਨੂੰ ਇੱਥੋਂ A to Z ਮਿਲ ਜੂਗਾ ਘਰ ਦਾ ਸਮਾਨ, ਕਿਉਂਕਿ ਇਹ ਵੀ ਜਿਹੜੀਆਂ ਚੀਜ਼ਾਂ ਨੇ ਆਪਣੀਆਂ ਬਹੁਤ ਹੀ ਜ਼ਰੂਰੀ ਨੇ ਘਰ ਦੇ ਲਈ। ਹੁਣ ਦੇਖੋ, ਇਹ ਜਿਹੜਾ ਹੈਗਾ ਨਾ, ਜਦੋਂ ਤੁਸੀਂ ਐਂਟਰ ਕਰੋਗੇ, ਐਂਟਰ ਕਰਨ ਸਾਰ ਹੀ ਤੁਹਾਨੂੰ ਆਹ Buy 1 Get 1 ਦਾ ਆਫਰ ਦਿਖਣ ਲੱਗ ਜੂਗਾ। ਜਿਵੇਂ ਹੁਣ ਇਹ ਸ਼ਹਿਦ ਦੀ ਡੱਬੀ ਹੈਗੀ ਆ, ਇਹ ਮੈਨੂੰ ਲੱਗਦਾ 500, 550 ਦੀ ਸੀਗੀ ਸ਼ਾਇਦ, ਤੇ ਇਹ ਹਾਫ ਕਰਕੇ ਹੀ ਤੁਹਾਨੂੰ ਲੱਗੂਗੀ, ਹਨਾ। ਜੇ ਹੁਣ ਮੈਂ ਕੋਈ ਇਹਨਾਂ ਦੇ ਪ੍ਰਾਈਸ ਨਹੀਂ ਵੀ ਦਿਖਾ ਸਕੀ, ਦੇਖੋ ਤੁਸੀਂ ਇਹ ਤਾਂ ਆਨਲਾਈਨ ਵੀ ਚੈੱਕ ਕਰ ਸਕਦੇ ਹੋ। ਇਹ ਸਫੋਲਾ ਦੀ ਸੀਗੀ ਜਿਹੜੀ ਮਤਲਬ ਸ਼ਹਿਦ ਦੀ ਸ਼ੀਸ਼ੀ ਸੀਗੀ, ਠੀਕ ਹੈ ਜੀ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੀਗੀਆਂ, ਇਹ Buy 1 Get 1 ਦੇ ਵਿੱਚ ਹੀ ਲੱਗੇ ਸੀ, ਜਿਵੇਂ ਆ ਖਜੂਰ ਵਗੈਰਾ, ਜਿਹੜਾ ਹੋਰ ਸਮਾਨ ਪਿਆ ਗਾ, ਠੀਕ ਹੈ। ਜਿਨ੍ਹਾਂ ਦੀ ਦੁਕਾਨ ਵਗੈਰਾ ਹੈਗੀ ਆ, ਉਹ ਤਾਂ ਇੱਥੋਂ ਬਹੁਤ ਮਾਤਰਾ ਦੇ ਵਿੱਚ ਸਮਾਨ ਲੈ ਕੇ ਜਾ ਸਕਦੇ ਨੇ ਤੇ ਬਿਗ ਡਿਸਕਾਊਂਟ ਤੁਹਾਨੂੰ ਮਿਲ ਜੂਗਾ। ਦੇਖੋ ਜੀ, ਇਹਨਾਂ ਦਾ ਜਿਹੜਾ ਐਡਰੈਸ ਹੈਗਾ ਉਹ ਹੈਗਾ ਜੀ ਸਮਾਰਟ ਪੁਆਇੰਟ, ਵੀਰ ਪੈਲਸ ਦੇ ਸਾਹਮਣੇ, ਲੁਧਿਆਣਾ, ਠੀਕ ਹੈ ਜੀ। ਤੁਸੀਂ ਸਮਰਾਲਾ ਚੌਂਕ ਤੋਂ ਜਦੋਂ ਆਉਂਗੇ ਨਾ, ਵੀਰ ਪੈਲਸ ਕੋਲੇ ਆ ਜਿਓ ਤੇ ਉਹਦੇ ਸਾਹਮਣੇ ਹੀ ਹੈ ਇਹ ਸਮਾਰਟ ਪੁਆਇੰਟ ਲੁਧਿਆਣੇ ਦੇ ਵਿੱਚ, ਠੀਕ ਹੈ ਜੀ। ਜੇ ਕੋਈ ਮੇਰਾ ਭੈਣ ਭਰਾ ਮਤਲਬ ਆਪਣਾ ਦੁਕਾਨਦਾਰੀ ਵੀ ਸ਼ੁਰੂ ਕਰਨਾ ਚਾਹੁੰਦਾ ਤਾਂ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ, ਨਹੀਂ ਉੱਦਾਂ ਨਾਰਮਲ ਵੀ ਕਸਟਮਰ ਇੱਥੇ ਆ ਕੇ ਲੈ ਹੀ ਜਾਂਦੇ ਨੇ। ਤੁਸੀਂ ਦੇਖ ਹੀ ਸਕਦੇ ਹੋ, ਅਸੀਂ ਵੀ ਕਾਫੀ ਸਮਾਨ ਜਿਹੜਾ ਹੈਗਾ ਉਹ ਇੱਥੋਂ ਬਾਏ ਕੀਤਾ, ਠੀਕ ਹੈ ਜੀ। ਤੇ ਇਹ ਹੁਣ ਪਲਾਸਟਿਕ ਦੇ ਜਿਹੜੇ ਸਾਰਾ ਕੁਛ ਜੋ ਵੀ ਡੱਬੇ ਵਗੈਰਾ ਹੈਗੇ ਨੇ, ਉਹ ਵੀ ਇੱਥੇ ਹੈਗੇ ਨੇ। ਮਤਲਬ ਕਿ ਕੁੱਲ ਮਿਲਾ ਕੇ ਇੱਥੇ ਸਾਰੀ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈਗੀ ਤੁਹਾਨੂੰ ਮਿਲ ਜੂਗੀ। ਦੇਖੋ, ਬਲੈਂਕਟ ਹੈਗੇ ਨੇ 799, ਠੀਕ ਹੈ ਜੀ, ਤੇ ਡਿਸਕਾਊਂਟ ਇਹਨਾਂ ਦੇ ਕਾਫੀ ਚੱਲਦਾ ਪਿਆ ਤੇ ਬਾਕੀ ਵੀ ਗਰੋਸਰੀ ਸ਼ਾਪਿੰਗ ਕਰਨ ਦੇ ਕਾਫੀ ਚੀਜ਼ਾਂ ਇਹ ਫ੍ਰੀ ਦਿੰਦੇ ਨੇ।